ਔੜੀ ਹੋ ਰਹੀ ਹੈ, ਵਿੱਕਾ ਸ਼ਾਤਰ ਵਾਲਾ ਪਹੁੰਚ ਗਿਆ ਤੇ ਗੁਰਪ੍ਰੀਤ ਗੋਰੂ ਮੇਰੇ ਵੀਰੋ ਕੈਨੇਡਾ ਵਸਦਾ, ਬੁਰਜਰੀ ਸਿੰਘ ਦੀ ਧਰਤੀ ਦਾ, ਤੇ ਵੱਡੇ ਐਲਾਨ ਹੋ ਗਏ ਮਾਨਕੀ ਵਾਲੇ ਗੋਪੀਆ, ਕੈਨੇਡਾ ਵਸਦਾ ਗੋਪੀ ਵੀ ਮੇਰੇ ਵੀਰੋ। ਆਓ ਪੰਜਾਹ ਹਜ਼ਾਰ ਦੇ ਤਿੰਨ ਜੱਫੇ ਬਾਈ ਮਨਵੀਰ ਮੰਗ ਅਮਰੀਕਾ ਬਾਈ
ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਸਿਕੰਦਰ ਪਹਿਲਵਾਨ ਦਾ ਪੋਤਾ ਜਸ਼ਨ ਆਲਮਗੀਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਆਓ ਕਹਿੰਦੇ ਜਸ਼ਨ ਆਲਮਗੀਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਬੱਬਰ ਸ਼ੇਰ ਹੈ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ, ਮੌਲੇ ਨਾਲ ਹੋਣਾ ਜਾਂ ਸੁੱਖੀ ਨਾਲ ਹੋਣਾ ਜਾਂ ਫਿਰ ਗੋਪੀ। ਆਹ ਮਾਨਕੀ ਵਾਲਾ ਪਚਵੰਜਾ ਹਜ਼ਾਰ ਦਾ ਪਹਿਲਾ, ਉਹ ਪਚਵੰਜਾ ਹਜ਼ਾਰ ਦਾ ਪਹਿਲਾ, ਤੇ ਜਰਗੜੀ ਵਾਲੇ ਹੈਪੀ ਦੋ ਹਜ਼ਾਰ ਵਾਲਾ, ਮਣੀ ਮੱਲੀਆਂ ਵਾਲਾ ਅੱਜ
ਮਨੀ ਮੱਲੀਆ ਵਾਲਾ ਧੰਨਾ ਬਾਈ ਦੀ ਪੱਚੀ ਸੌ ਪੌਦਾ ਕਰਦੇ ਹੋ, ਸਾਡੇ ਧੰਨਾ ਬਾਈ ਦੀ ਪੱਚੀ ਸੌ ਪੌਦਾ ਕਰਦੇ। ਲਓ ਇੱਧਰ ਦੇਖੋ, ਮਾਨਕੀ ਵਾਲਾ ਪਚਵੰਜਾ ਹਜ਼ਾਰ ਲੱਗਿਆ ਹੋਇਆ ਅੱਜ ਮਨਵੀਰ ਯੂ ਐਸ ਏ ਵਾਲਿਆਂ ਦਾ ਆ ਪਹਿਲਾ ਠੋਕਦਾ ਸੰਧੂਆ।
ਤੇ ਦੂਜਾ ਤੇ ਦੂਜਾ ਹੈਲੋ ਦੂਜਾ ਠੋਕਦਾ Manveer Mangat U S A, Satvir Mangat U S A, Sahaj Mangat ਤੇ ਧਾਰੀਵਾਲ ਬ੍ਰਦਰ ਯੂ ਐਸ ਏ ਮੇਰੇ ਵੀਰੋ।
ਦੂਜਾ
ਪੰਜਾਹ ਹਜ਼ਾਰ ਉਹਨਾਂ ਵੱਲ ਅੱਗੇ ਵੱਲ ਵਾਧਾ ਹੋਇਆ।
ਹਾਂ, ਅੱਗੇ ਵੱਲ ਵਾਧਾ ਹੋਇਆ ਵੀ ਤੀਜਾ ਜਫਾ।
ਕਿਹਦੀ ਆ? ਹਾਂ, ਗੁਰਪ੍ਰੀਤ ਨੂੰ ਦਬਾਉਂਦੇ ਆ ਜੀ। ਲਓ ਸਾਹਮਣੇ ਪਿੱਕਾ, ਉਧਰ ਕੁਲਦੀਪ ਸਰਪੰਚ, ਰਾਜਵਿੰਦਰ ਧੰਨਾ ਵਾਲੇ ਮਾਨਕ ਸਹਿਜੁਰੀ।
ਏ ਬਵੰਜਾ ਹਜ਼ਾਰ, ਬਵੰਜਾ ਹਜ਼ਾਰ, ਤਰਵੰਜਾ ਹਜ਼ਾਰ, ਚੁਰੰਜਾ ਹਜ਼ਾਰ, ਸਾਢੇ ਚੁਰੰਜਾ ਹਜ਼ਾਰ, ਚੁਰੰਜਾ ਹਜ਼ਾਰ ਨੌ ਸੌ, ਚੁਰੰਜਾ ਹਜ਼ਾਰ ਸਾਢੇ ਨੌ ਸੌ, ਪਚਵੰਜਾ ਹਜ਼ਾਰ ਦੇ ਤਿੰਨ ਠੋਕ ਗਿਆ ਆ ਮਾਨਕੀ ਵਾਲਾ।
ਲਓ ਦੇਖੋ ਤੀਜਾ ਪਚਵੰਜਾ ਹਜ਼ਾਰ।
ਇਹ ਕਿਹਦੇ ਨੇ ਪਚਵੰਜਾ ਹਜ਼ਾਰ?
ਮੁੰਡਾ ਕਲੇ ਟੌਪਰ ਹੈ ਅੱਜ ਦੇ ਟਾਈਮ ਦਾ ਸਿਰਾ, ਲੁਧਿਆਣੇ ਵਾਲਾ ਬੁਰਦਰੀ ਸਿੰਘ ਵਾਲਾ ਮਨਵੀਰ ਸਿੰਘ, ਵੈਰੀ ਗੁੱਡ।
ਕਹਿੰਦੇ ਆ ਗੋਪੀ ਨੇ ਜਿਹੜੇ ਤਿੰਨ ਜੱਫੇ ਲਾਏ ਨੇ, ਇਹ ਪਚਵੰਜਾ ਹਜ਼ਾਰ ਦੇ ਨਹੀਂ ਇਕੱਲੇ, ਇਕੱਤੀ ਹਜ਼ਾਰ ਤੇ ਵੀ ਕਬਜ਼ਾ ਕਰ ਗਿਆ, ਛਿਆਸੀ ਹਜ਼ਾਰ ਤੇ ਕਬਜ਼ਾ ਕਰ ਗਿਆ। ਉਹ ਚੌਥੇ ਨੂੰ ਪੈਂਦਾ, ਇੱਕ ਪਾਸੇ ਜਸ਼ਨ ਹੈ, ਉਹ ਦੂਜੇ ਪਾਸੇ ਗੋਪੀ ਮਾਨਕੀ ਵਾਲਾ। ਬਾਖੇੜ ਕਬੱਡੀ ਦੇ ਦੋਨੇ ਵੱਡੇ ਮੱਲ ਭਿੜਦੇ ਆ, ਹੰਦੇ ਥੋੜੀ ਦੂਰ ਨੇ ਸਮਾਂ ਬੀਤਦਾ ਹੋਇਆ ਨੰਬਰ।